ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਲਓ ਜੀ, ਪਹਿਲੀ ਐਡ ਵਿੱਚ ਤੁਹਾਡਾ ਸਵਾਗਤ ਕਰਦਾ। ਅੱਜ ਬਹੁਤ ਘੈਂਟ ਘੈਂਟ ਗੱਡੀਆਂ ਤੇ ਆਪਾਂ ਹੋਰ ਸੰਦ ਸੰਦੇੜੇ ਲੈ ਕੇ ਆਏ ਹਾਂ। ਲਾਸਟ ਵਿੱਚ ਤੁਸੀਂ ਜ਼ਮੀਨ ਦੇਖੋਗੇ NRI ਵੀਰ ਦੀ, ਤੇ ਉਹ ਵੀ ਉਹਨਾਂ ਨੇ ਜਲਦੀ ਤੋਂ ਜਲਦੀ ਸੇਲ ਕਰਕੇ ਬਾਹਰ ਜਾਣਾ। ਸਾਰੀ ਵੀਡੀਓ ਐਂਡ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਬ੍ਰਿਜਾ ਗੱਡੀ ਲੈ ਕੇ ਆਏ ਜੀ, ਟੌਪ ਮਾਡਲ ਹੈ, ZDI 18 model ਹੈ। ਏਰੀਆ ਦੀ ਗੱਲ ਕਰੀਏ ਤਾਂ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ 84 ਹੈ ਜੀ। PV number ਗੱਡੀ ਹੈ, 819 ਦੀ ਦੇਣੀ ਹੈ, 72,000 ਕਿਲੋਮੀਟਰ ਚੱਲੀ ਹੋਈ ਹੈ। ਮੋਬਾਈਲ ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ ਜੀ। ਗੱਡੀ ਬਿਲਕੁਲ ਸਾਫ਼ ਪਈ ਹੈ ਬਾਈ ਜੀ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਸਿੰਗਲ ਸਕ੍ਰੈਚ ਵੀ ਨਹੀਂ ਤੁਹਾਨੂੰ ਦੇਖਣ ਨੂੰ ਮਿਲਣਾ। ਬਹੁਤ ਵਧੀਆ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 72,000 ਕਿਲੋਮੀਟਰ ਚੱਲੀ ਹੋਈ ਹੈ, ਬਿਲਕੁਲ ਸਾਫ਼ ਟੌਪ ਮਾਡਲ ਦੀ ਗੱਡੀ ਹੈ ਜੀ। ਨੰਬਰ ਸਕਰੀਨ ਤੇ, ਗੱਲਬਾਤ ਤੁਸੀਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਗੇ ਬਾਈ ਦੋ ਐਮਰਜੈਂਸੀ ਦੇ ਵਿੱਚ ਗੱਡੀਆਂ ਸੇਲ ਕਰ ਰਹੇ ਨੇ ਬਾਈ, ਮਜਬੂਰੀ ਹੈ ਕੋਈ ਜਿਹਦੇ ਕਰਕੇ ਦੋ ਗੱਡੀਆਂ ਬਾਈ ਦੋਨੇ ਸੇਲ ਤੇ ਲਾਤੀਆਂ। ਇਹਦੇ ਵਿੱਚ ਵੀ ਇੱਕ ਬ੍ਰਿਜਾ ਗੱਡੀ ਹੈ, 70,000 ਕਿਲੋਮੀਟਰ ਚੱਲੀ ਹੋਈ ਹੈ, ਮਾਡਲ 17, ਰੇਟ ਸਿਰਫ 5,95,000। ਇੱਕ ਗੱਡੀ ਹੈਗੀ ਹੈ ਸਵਿਫਟ 15 ਮਾਡਲ, ਰੇਟ 4,15,000, 90,000 ਕਿਲੋਮੀਟਰ ਚੱਲੀ ਹੋਈ ਹੈ। ਦੋਨੇ ਗੱਡੀਆਂ ਬਾਈ ਤੁਹਾਨੂੰ ਮੈਂ ਰੇਟ ਦੱਸਤਾ, ਐਮਰਜੈਂਸੀ ਕਰਕੇ ਸੇਲ ਕਰ ਰਹੇ ਨੇ। Area Gobindpura Bathinda. Mobile number screen ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਦੋਨਾਂ ਗੱਡੀਆਂ ਦੇ ਹਨ, ਦੋਨੇ ਖਰੀਦ ਸਕਦੇ ਹੋ, ਕੱਲੀ ਕੱਲੀ ਹੈ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਮਾਲਕ ਵੀਰਾਂ ਦਾ ਨੰਬਰ ਦਿੱਤਾ ਹੋਇਆ ਬਾਈ, ਐਮਰਜੈਂਸੀ 'ਚ ਗੱਡੀਆਂ ਖਰੀਦ ਸਕਦੇ ਹੋ। ਆ ਵੇਚ ਰਹੇ ਨੇ ਬਾਈ ਹੋਰੀ। ਤੇ ਗੱਡੀ ਜਿਹੜੀ ਬ੍ਰਿਜਾ ਦਿੱਲੀ ਨੰਬਰ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਅੱਗੇ ਆਪਣੇ ਕੋਲ Kwid ਗੱਡੀ ਹੈ, ਸੇਲ ਤੇ ਆਈ ਹੈ ਬਾਈ ਜੀ। Kwid ਗੱਡੀ ਵਿਕਾਊ ਆਈ ਹੈ। ਮਾਡਲ ਦੀ ਗੱਲ ਕਰੀਏ ਤਾਂ 2018 ਮਾਡਲ ਹੈ ਜੀ। ਏਰੀਆ ਸੁਰ ਸਿੰਘ ਤਰਨ ਤਾਰਨ ਵਿਖੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਗੱਡੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹੈ ਜੀ। ਗੱਡੀ ਦੀ ਮੇਨ ਖਾਸੀਅਤ ਇਹ ਹੈ ਵੀ ਬਹੁਤ ਜ਼ਿਆਦਾ ਘੱਟ ਚੱਲੀ ਹੋਈ ਹੈ, ਸਿਰਫ 18,000 ਕਿਲੋਮੀਟਰ ਗੱਡੀ ਚੱਲੀ ਹੈ, ਸਿਰਫ 18,000 ਕਿਲੋਮੀਟਰ। ਮਾਲਕ ਵੀਰਾਂ ਨੇ ਦੱਸਿਆ ਬਾਈ ਜੀ ਰੇਟ ਮੌਕੇ ਤੇ ਹੋਊਗਾ, ਨੰਬਰ ਦੇ ਦਿੱਤਾ ਗਿਆ ਜੀ, ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਰੇਟ, ਸਾਰੀ ਜਾਣਕਾਰੀ, ਵੀਡੀਓ ਪਲੱਸ ਫੋਟੋਆਂ ਜੋ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ। ਗੱਡੀ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਬਿਲਕੁਲ ਸਾਫ਼ ਪਈ ਹੈ, ਵਧੀਆ ਇੱਕ ਹੱਥ ਚੱਲੀ ਹੋਈ ਗੱਡੀ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ। ਸੋ ਅਗਲੀ ਐਡ ਵਿੱਚ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬੱਕਰਾ ਵਿਕਾਊ ਆਇਆ ਆਪਣੇ ਕੋਲੇ, ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਰੇਟ ਦੀ ਗੱਲ ਕਰੀਏ ਤਾਂ 15,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ, ਬਾਕੀ ਮੌਕੇ ਤੇ ਹੋ ਜਾਊਗਾ। ਏਰੀਆ ਗੱਲ ਕਰੀਏ ਤਾਂ ਪਿੰਡ ਰੱਲਾ ਮਾਨਸਾ, ਮਾਨਸਾ ਵਿਖੇ ਬਾਈ ਪਿੰਡ ਰੱਲਾ, ਉੱਥੇ ਤੁਹਾਨੂੰ ਇਹ ਦੇਖਣ ਨੂੰ ਮਿਲ ਜੂਗਾ। ਤੇ ਨੰਬਰ ਹੈ ਜਿਹੜਾ ਇਹਨਾਂ ਦਾ ਸਕਰੀਨ ਉੱਪਰ ਸ਼ੇਅਰ ਕਰ ਦਿੱਤਾ ਗਿਆ ਬਾਈ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਬੱਕਰਾ ਖਰੀਦ ਸਕਦੇ ਹੋ। ਬਾਕੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ ਨੇ ਫੋਲੋ ਕਰ ਲਿਓ, ਜਿਹੜੇ ਵੀਰ YouTube ਤੇ ਦੇਖ ਰਹੇ ਨੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ। ਅੱਗੇ ਤੁਸੀਂ ਦੇਖ ਰਹੇ ਹੋ ਬਾਈ ਜਿਹੜੀ ਮਸ਼ੀਨ ਚੱਲੀ ਜਾਂਦੀ ਹੈ, ਚਾਰ ਵਾਲੀ ਮੱਕੀ ਬੀਜਣ ਵਾਲੀ ਮਸ਼ੀਨ ਆ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਮਸ਼ੀਨ ਆ ਬਾਈ ਵਿਕਾਊ ਕਰਤੀ ਮਾਲਕ ਵੀਰਾਂ ਨੇ, ਰੇਟ ਰੱਖਿਆ ਗਿਆ ਸਿਰਫ 47,000 ਰੁਪਏ। ਤੇ ਏਰੀਆ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਚੀਮਾ ਰੋਡ, ਧਾਲੀਵਾਲ ਵਾਸ, ਜਖੇਫਲ, ਸੁਨਾਮ, ਸੰਗਰੂਰ। ਮੋਬਾਈਲ ਨੰਬਰ ਸਕਰੀਨ ਤੇ ਆ ਬਾਈ, ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਮਸ਼ੀਨ ਖਰੀਦਣ ਲਈ ਤੁਸੀਂ ਨੰਬਰ ਦੇ ਦਿੱਤਾ ਮਾਲਕ ਵੀਰਾਂ ਨੇ, ਕਾਲ ਕਰ ਲਿਓ ਬਾਈ। ਬਿਲਕੁਲ ਚਲਾਈ ਬਿਲਕੁਲ ਸ਼ੁੱਧ ਹੈ ਬਾਈ, ਸਾਰਾ ਕੁਝ ਓਕੇ ਦੀ ਰਿਪੋਰਟ ਹੈ ਬਾਈ, ਜੋ ਵੀ ਨਾਲ ਹੈ ਸਭ ਕੁਝ ਨਾਲ ਮਿਲ ਜੂਗਾ। ਤੇ ਵਧੀਆ ਮਸ਼ੀਨ ਆ ਬਾਈ, ਵਧੀਆ ਕੰਡੀਸ਼ਨ ਆ, ਵਧੀਆ ਚੱਲਦੀ ਆ।
ਠੀਕ ਹੈ ਜੀ। ਸੋ ਅਗਲੀ ਐਡ ਵੱਲ ਵਧਦੇ ਹਾਂ। ਅਗਲੀ ਐਡ ਹੈ ਜਿਹੜੀ ਬਾਈ ਆਪਣੇ ਕੋਲੇ ਸਵਰਾਜ 855 ਟਰੈਕਟਰ ਆਇਆ ਬਾਈ, ਤੁਸੀਂ ਦੇਖ ਸਕਦੇ ਹੋ, ਤੇ ਨਾਲ ਇੱਕ ਤੂੜੀ ਵਾਲਾ ਰੀਪਰ ਬਾਈ 13 ਮਾਡਲ, ਰੇਟ 1.20, ਉਹ ਵੀ ਆਇਆ। ਠੀਕ ਹੈ ਜੀ। ਸਵਰਾਜ ਦੀ ਗੱਲ ਕਰੀਏ ਤਾਂ ਸਵਰਾਜ ਜਿਹੜਾ 855 ਮਾਡਲ ਹੈਗਾ ਜੀ 1995, ਪੰਜਾਬ ਨੰਬਰ ਹੈ। ਰੇਟ ਦੀ ਗੱਲ ਕਰੀਏ ਤਾਂ 1,45,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਤੂੜੀ ਵਾਲਾ ਰੀਪਰ 13 ਮਾਡਲ ਹੈ ਜੀ, 1,20,000 ਰੁਪਏ ਦਾ ਦੇਣਾ। ਤੇ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਤੇ ਆ ਬਾਈ ਜੀ। ਦੋਨੇ ਸੰਦ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ, ਨੰਬਰ ਤੁਹਾਡੀ ਸਕਰੀਨ ਤੇ ਪਾ ਦਿੱਤਾ। ਵਧੀਆ ਬਾਈ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਤੂੜੀ ਵਾਲਾ ਰੀਪਰ ਬਾਈ ਵਿਸ਼ਵਕਰਮਾ 741 ਮਾਡਲ ਆ, ਬਾਕੀ ਜਾਣਕਾਰੀ ਫੋਨ ਤੇ ਮਿਲ ਜੂਗੀ। ਅੱਗੇ ਬਾਈ ਜੀ ਆਪਣੇ ਕੋਲੇ ਸੋਲਰ ਵਾਲੀ ਟਰਾਲੀ ਆਈ ਆ ਬਾਈ ਜੀ, 16 ਪੈਨਲਾਂ ਵਾਲੀ ਟਰਾਲੀ ਆਈ ਆ ਬਾਈ ਜੀ ਆਪਣੇ ਕੋਲੇ। ਆ ਚੈੱਕ ਕਰ ਸਕਦੇ ਹੋ, ਇਹਦੇ ਉੱਤੇ ਸੋਲਰ ਪੈਨਲ ਕਸੇ ਜਾਂਦੇ ਆ ਬਾਈ। ਜੇ ਕਿਸੇ ਚੋਰੀ ਵਗੈਰਾ ਦਾ ਡਰ ਹੈ ਤਾਂ ਤੁਸੀਂ ਟਰਾਲੀ ਤੇ ਕੱਸ ਕੇ ਸੋਲਰ ਪੈਨਲ ਆਪਦਾ ਚਲਾਓ ਤੇ ਆਥਣੇ ਆਪਦੇ ਘਰੇ ਲਾ ਦਿਓ। ਠੀਕ ਹੈ ਜੀ। ਏਰੀਆ ਮੁਕਤਸਰ ਸਾਹਿਬ ਹੈ ਜੀ। ਰੇਟ ਇਹਨਾਂ ਨੇ 75,000 ਰੁਪਏ ਰੱਖਿਆ ਹੋਇਆ ਬਾਈ ਜੀ। ਵਧੀਆ ਬਣਾਈ ਹੋਈ ਹੈ, ਪੰਜਾਬ ਸਟੀਲ ਵਰਕਸ ਵਾਲਿਆਂ ਤੋਂ ਬਣਾਈ ਗਈ ਹੈ ਬਾਈ ਜੀ। ਮੋਬਾਈਲ ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਜਿਹੜੀ ਟਰਾਲੀ ਹੈ ਬਾਈ ਇਹ ਖਰੀਦ ਸਕਦੇ ਹੋ। ਅੱਗੇ ਆਪਣੇ ਕੋਲ ਬਾਈ ਜੀ ਵੱਛੀ ਦੀ ਆ ਵੀਡੀਓ ਪਹੁੰਚੀ ਹੈ, ਮਾਲਕ ਵੀਰਾਂ ਨੇ ਭੇਜੀ ਹੈ। ਖੀਰੀ ਵੱਛੀ ਵਿਕਾਊ ਆਈ ਹੈ ਬਾਈ, ਚੈੱਕ ਕਰ ਸਕਦੇ ਹੋ। ਵੀਡੀਓ ਪ੍ਰੋਪਰ ਬਣਾ ਕੇ ਭੇਜੀ ਗਈ ਆ, ਤੇ ਪਰ ਬੇਨਤੀ ਇਹੀ ਹੁੰਦੀ ਹੈ ਵੀ ਵੀਡੀਓ ਟੇਢੀ ਬਣਾ ਕੇ ਭੇਜਿਆ ਕਰੋ। ਜਿੰਨੇ ਵੀਰਾਂ ਨੂੰ ਅਸੀਂ ਕਹਿੰਦੇ ਹੁੰਦੇ ਵੀਡੀਓ ਫੋਨ ਸਿੱਧਾ ਕਰਕੇ ਨਾ ਬਣਾਇਆ ਕਰੋ ਤਾਂ ਕਿ ਫੁੱਲ ਸਕਰੀਨ 'ਚ ਚੱਲੇ। ਏਰੀਆ ਪਿਪਲੀ ਫਰੀਦਕੋਟ। ਰੇਟ ਦੀ ਗੱਲ ਕਰੀ ਤਾਂ 36,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ, ਬਿਲਕੁਲ ਸੀਲ ਹੈ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਗਲੇ ਵੀਰ ਦੀ ਜਿਹੜੀ ਐਡ ਆ ਬਾਈ ਜੀ, ਇਹਨਾਂ ਦੇ ਸਾਰੇ ਸੰਦ ਵਿਕਾਊ ਕਰਤੇ ਬਾਈ ਹੋਰਾਂ ਨੇ। ਜਿੰਨੇ ਵੀ ਸੰਦ ਇਹਨਾਂ ਕੋਲੇ ਸੀ ਬਾਈ ਜੀ, ਸਾਰੇ ਵਿਕਾਊ ਕਰਤੇ। ਰੇਟ ਵੀ ਬਹੁਤ ਜਾਇਜ਼ ਰਹਿਣ ਵਾਲਾ ਹੈ। ਏਰੀਆ ਰਤੌਲੀ, ਜਗਾਧਰੀ, ਜਮਨਾ ਨਗਰ, ਹਰਿਆਣਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਕੀ ਕੀ ਚੀਜ਼ਾਂ ਨੇ ਮੈਂ ਦੱਸ ਦਿੰਨਾ। ਫਾਰਮ ਟਰੈਕ 60 ਮਿਲੂਗਾ, ਮਾਡਲ ਦੀ ਗੱਲ ਕਰੀਏ ਤਾਂ 2006, ਟਰਾਲੀ 13-7 ਦੀ ਮਿਲੂਗੀ, 3.5 ਫੁੱਟ ਬੈੱਡ ਮਿਲਣਗੇ, ਟਾਇਰਾਂ ਦੀ ਕੰਡੀਸ਼ਨ 75% ਮਿਲੂਗੀ, 16 ਤਵੀਆਂ ਮਿਲਣਗੀਆਂ ਜੀ, 11 ਹਲ ਮਿਲਣਗੇ, ਜਿੰਦਰਾ ਮਿਲ ਜੂਗਾ ਜੀ। ਡਿਮਾਂਡ ਬਾਈ ਜੀ ਸਾਰੀਆਂ ਚੀਜ਼ਾਂ ਦੀ ਟੋਟਲ ਡਿਮਾਂਡ ਜਿਹੜੀ ਰੱਖੀ ਗਈ ਹੈ 6 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਆ। ਬਾਕੀ ਦਿੱਤਾ ਗਿਆ ਨੰਬਰ ਬਾਈ, ਸੰਪਰਕ ਕਰ ਲਿਓ, ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ ਬਾਈ, ਵਧੀਆ ਟਰਾਲੀ ਪਈ ਹੈ, ਸਾਰੇ ਸੰਦ ਵਗੈਰਾ ਤੁਸੀਂ ਦੇਖ ਸਕਦੇ ਹੋ, ਤਵੀਆਂ ਵੀ ਵਧੀਆ ਹਨਾ ਪਈਆਂ ਨੇ, ਵਧੀਆ ਲੋਹੇ ਦੀਆਂ ਬਣੀਆਂ ਹੋਈਆਂ ਨੇ। ਅੱਗੇ ਬਾਈ ਜੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਸਟਾਰਟਿੰਗ ਦੇ ਵਿੱਚ ਵੀ NRI ਵੀਰ ਦੀ ਜ਼ਮੀਨ ਆਈ ਆ, ਜਲਦੀ ਤੋਂ ਜਲਦੀ ਵੇਚ ਕੇ ਵਾਪਸ ਜਾਣਾ ਬਾਈ ਇਹਨਾਂ ਨੇ। ਸਪੈਸ਼ਲ ਇਹ ਜ਼ਮੀਨ ਵੇਚਣ ਖਾਤਰ ਇੰਡੀਆ ਆਏ ਹੋਏ ਨੇ, ਵੇਚ ਕੇ ਜ਼ਮੀਨ ਵਾਪਸ ਜਾਣਾ। ਰੇਟ ਬਿਲਕੁਲ ਜਾਇਜ਼ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਗੱਲ ਕਰ ਲੈਣੇ ਜ਼ਮੀਨ ਕਿਸ ਤਰ੍ਹਾਂ ਦੀ ਆ। 7 ਕਿੱਲੇ ਵਧੀਆ ਝੋਨੇ ਵਾਲੀ ਜ਼ਮੀਨ ਲੈ ਕੇ ਆਏ ਆ ਬਾਈ ਜੀ। ਝੋਨੇ ਵਾਲੀ ਜ਼ਮੀਨ ਆ, ਸਾਰੀ ਜ਼ਮੀਨ ਵਿੱਚ ਝੋਨਾ ਲੱਗਦਾ। ਕਣਕ ਵੀ ਤੁਸੀਂ ਦੇਖ ਸਕਦੇ ਹੋ ਬਾਈ ਕਿਸ ਤਰੀਕੇ ਦੀ ਹਨਾ, ਵਧੀਆ ਸੋਹਣੀ ਕਣਕ ਪੱਕੀ ਹੋਈ ਖੜੀ ਹੈ। ਤੇ ਵਿੱਚ ਮੋਟਰ ਕਨੈਕਸ਼ਨ ਲੱਗਿਆ ਬਾਈ, ਪੱਕਾ ਮੋਟਰ ਕਨੈਕਸ਼ਨ, ਕਿਸੇ ਨਾਲ ਕੋਈ ਸਾਂਝਗਿਰੀ ਨਹੀਂ, ਕੱਲਿਆਂ ਦਾ ਮੋਟਰ ਕਨੈਕਸ਼ਨ ਹੈ। ਤੇ ਏਰੀਏ ਦੀ ਗੱਲ ਕਰੀਏ, ਨੇੜੇ ਬਲਾਚੌਰ ਤਕਸੀਮ ਟੱਕ ਮਿਲੂ ਬਾਈ, ਕੱਲਿਆਂ ਦਾ ਟੱਕ ਹੈ, ਕਿਸੇ ਨਾਲ ਕੋਈ ਸਾਂਝਾ ਹਨਾ ਨਾ ਇਹਦਾ ਕਿਸੇ ਵੱਟ ਬੰਨੇ ਦਾ ਰੌਲਾ, ਨਾ ਰਾਹ ਪਹੀ ਦਾ ਰੌਲਾ ਬਾਈ ਜੀ। ਰਾਹ ਪਹੀ ਦਾ ਰੌਲਾ ਇਸ ਕਰਕੇ ਨਹੀਂ ਬਾਈ ਜੀ, 4 ਕਿੱਲਿਆਂ ਦਾ ਫਰੰਟ ਲੱਗਦਾ ਬਾਈ ਜੀ ਹਨਾ ਰਾਹ ਪਹੀ ਦੇ ਉੱਤੇ, ਤੇ ਰਾਹ ਪਹੀ ਦਾ ਕੋਈ ਬਿਲਕੁਲ ਰੌਲਾ ਹੀ ਨਹੀਂ। ਕਰੰਟ ਰਜਿਸਟਰੀ ਕਰਾਉਣੀ ਆ ਬਾਈ ਜੀ। ਤੇ ਸਪੈਸ਼ਲ ਬਾਈ ਹੋਰਾਂ ਨੇ ਨੋਟ ਪਾਇਆ ਹੋਇਆ ਬਈ ਜਲਦੀ ਤੋਂ ਜਲਦੀ ਸੇਲ ਕਰਕੇ ਇਹਨਾਂ ਨੇ ਵਾਪਸ ਪਰਤਣਾ ਬਾਈ, NRI ਵੀਰ ਦਾ ਵਾਹਣ ਹੈ।
ਰੇਟ ਜਿਹੜਾ ਰੱਖਿਆ ਗਿਆ ਬਾਈ ਜੀ, 37 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਰੇਟ ਰੱਖਿਆ ਗਿਆ ਬਾਈ, ਬਿਲਕੁਲ ਜਾਇਜ਼ ਰੇਟ ਆ ਬਾਈ ਜੀ। ਚੈੱਕ ਕਰ ਸਕਦੇ ਹੋ, ਅੱਜ ਕੱਲ੍ਹ ਜ਼ਮੀਨਾਂ ਦੇ ਰੇਟ ਆਸਮਾਨ ਛੂਹ ਰਹੇ ਨੇ ਤੇ ਇਹ ਝੋਨੇ ਵਾਲੀ ਜ਼ਮੀਨ ਵਿੱਚ ਮੋਟਰ ਤੇ ਬਿਲਕੁਲ ਜਾਇਜ਼ ਰੇਟ ਆ। ਬਾਕੀ ਤੁਸੀਂ ਨੰਬਰ ਦਿੱਤਾ ਬਾਈ, ਸੰਪਰਕ ਕਰ ਲਿਓ। ਜਦੋਂ ਸੌਦਾ ਬਣੂਗਾ ਹਨਾ, ਤੇ ਉਹ ਮੌਕੇ ਤੇ ਗੱਲ ਹੁੰਦੀ ਹੈ ਵੀ 2 ਲੱਖ ਉੱਤੇ ਜਾਂ 2 ਲੱਖ ਥੱਲੇ, ਜੋ ਵੀ ਹੁੰਦਾ ਉਹ ਤੁਸੀਂ ਜਾ ਕੇ ਵਾਹਣ ਦਾ ਗੇੜਾ ਮਾਰੋਗੇ, ਜਿਸ ਤਸੱਲੀ ਕਰੋਗੇ ਹਨਾ, ਉਦੋਂ ਬਾਅਦ ਹੁੰਦਾ ਹੈ। ਬਾਕੀ ਤੁਹਾਨੂੰ ਮੈਂ ਜਾਣਕਾਰੀ ਦੇਤੀ ਬਾਈ ਜੀ, 7 ਕਿੱਲੇ ਵਧੀਆ ਝੋਨੇ ਵਾਲੀ ਜ਼ਮੀਨ ਆ, ਮੋਟਰ ਕਨੈਕਸ਼ਨ ਲੱਗਿਆ ਬਾਈ ਜੀ, ਏਰੀਆ ਨੇੜੇ ਬਲਾਚੌਰ ਤਕਸੀਮ ਟੱਕ, 4 ਕਿੱਲਿਆਂ ਦਾ ਫਰੰਟ, ਕਰੰਟ ਰਜਿਸਟਰੀ ਵਾਲੀ ਜ਼ਮੀਨ ਆ ਬਾਈ ਜੀ। ਜਲਦੀ ਤੋਂ ਜਲਦੀ ਸੇਲ ਕਰਕੇ ਬਾਈ ਹੋਰਾਂ ਨੇ ਵਾਪਸ ਜਾਣਾ। 37 ਲੱਖ ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਸੇਲ ਕਰਨੀ ਆ। ਮੋਬਾਈਲ ਨੰਬਰ ਸਕਰੀਨ ਤੇ ਆ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਸੀਂ ਹਰ ਰੋਜ਼ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਘੈਂਟ ਘੈਂਟ ਜ਼ਮੀਨਾਂ ਦੇ ਸੌਦਿਆਂ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਵਧੀਆ ਵਾਹਣ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਦਵਾਏ ਜਾਣ। ਤਾਂ ਸਾਡੀਆਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਵਧੀਆ ਇੰਟਰਸਟਿੰਗ ਵੀਡੀਓ ਨਾਲ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।